ਕੀ ਕੰਮ ਆਏ ਸੀ? ਕੰਮ ਆਏ ਸੀ?
ਹਾਂਜੀ ਸਰ, ਰਜਿਸਟਰੀ ਆ।
ਹੋ ਗਈ?
ਨਹੀਂ ਜੀ, ਹੋਣੀ ਆ, ਵੇਟ ਕਰ ਰਹੇ ਆ।
ਵੇਟਿੰਗ ਚ? ਮਤਲਬ ਕੋਈ ਦਿੱਕਤ ਤਾਂ ਨਹੀਂ ਕਿਸੇ?
ਨਥਿੰਗ ਸਰ, ਨਹੀਂ, ਆਲ ਗੁੱਡ।
ਮਤਲਬ ਕੋਈ ਤੁਹਾਨੂੰ ਨੰਬਰ ਮਿਲਿਆ ਹੋਇਆ ਵੀ ਇਨਮੇ?
ਹਾਂਜੀ, ਅੰਦਰ ਦੇਖਦੇ ਨੰਬਰ ਵਾਈਜ਼ ਆਂਦਾ ਨਾ।
Turn by according to turn ਹੀ ਆ।
ਓਕੇ, ਕਦੋਂ ਕਦੇ ਆਏ ਹੋਏ?
ਜੀ, ਆਪਾਂ ਨੂੰ ਘੰਟਾ ਕੁ ਚੱਲੇ।
ਕਿਉਂਕਿ ਹੋਰ ਰਜਿਸਟਰੀਆਂ ਹੋਣਗੀਆਂ ਇਸ ਕਰਕੇ।
ਹਾਂਜੀ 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 ਬਿਲਕੁਲ, ਪਹਿਲੇ ਆਪਾਂ
Are you satisfied?
Yeah, I am satisfied.
ਕੋਈ ਕਿਸੇ ਨੇ ਕੋਈ ਪੈਸੇ ਪੂਸੇ ਜਾਂ
ਜੀ ਨਹੀਂ।
ਨਹੀਂ ਨਹੀਂ ਜੀ।
ਜਾਂ ਕੋਈ ਵੀ ਉੱਧਰ ਉਹ ਹੈ ਨਾ?
ਜੀ ਨਹੀਂ ਨਹੀਂ।
Good luck.
Thank you, thank you. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਅੱਛਾ, ਰਜਿਸਟਰੀ ਹੈ?
ਮੇਰੀ ਫੋਟੋ ਹੋ ਰਹੀ ਹੈ ਜੀ।
ਕੀ ਹਾਲ ਚਾਲ ਹੈ? ਕਾ- ਨਾ- ਨਾ।
ਸਬ ਰਜਿਸਟਰਾਰ ਨੇ ਸਰ ਇੱਥੇ।
ਅੱਛਾ।
ਜੀ ਸਰ। ਸਰ, ਜਿਸ ਦਿਨ ਦੇ ਆਏ ਨਾ ਜੀ, ਬਹੁਤ ਵਧੀਆ ਕੰਮ ਹੈ। ਇੱਕ ਤਾਂ ਟੋਕਨ ਸਿਸਟਮ ਸ਼ੁਰੂ ਕਰਤਾ।
ਹਾਂ, ਹਾਂ।
ਇੱਕ ਸੌ ਵੀਹ ਬਾਈ ਹਾਂਜੀ ਹਾਂ, ਤੇ ਇੱਕ ਸਰ ਬਾਹਰ ਵਿਜੀਲੈਂਸ ਤੇ ਬਕਾਇਦਾ ਨੰਬਰ ਡਿਸਪਲੇ ਕਰਾ ਤੇ ਇਹਨਾਂ ਨੇ ਆ ਕੇ ਵੀ ਜੇ ਕਿਸੇ ਨੂੰ ਕੋਈ ਵੀ ਤਕਲੀਫ ਹਾਂਜੀ।
ਚਾਰ ਨੰਬਰ ਚੱਲ ਰਿਹਾ। ਕਮਾਲ। ਕਰਾਓ ਰਜਿਸਟਰੀ, ਮੇਰੇ ਸਾਹਮਣੇ ਕਰਾਓ। ਕਰੋ ਕਰੋ ਜੀ।
ਇਹ ਟੋਕਨ ਸਿਸਟਮ ਵਾਲਾ ਬਹੁਤ ਵਧੀਆ ਕਰਤਾ ਜੀ ਇਹਨਾਂ ਨੇ।
ਹਾਂ, ਉਹ ਸਾਰਿਆਂ ਦਾ ਨੰਬਰ ਆਊਗਾ। ਰਜਿਸਟਰੀ ਹੋ ਰਹੀ ਨਹੀਂ, ਤੇਰੀ ਜ਼ਮੀਨ ਵੀ ਵਿਕ ਜਾਣੀ।
ਹਾਂਜੀ ਹਾਂਜੀ, ਸਾਹਮਣੇ ਦੇਖੋ ਜੀ, ਸਾਹਮਣੇ।
ਇਹਦਾ ਕੱਢ ਕੇ ਦਿਓ ਪ੍ਰਿੰਟ ਆਊਟ।
ਸਰ, ਸਰਕਾਰ ਆਉਣ ਨਾਲ ਫਰਕ ਤਾਂ ਬਹੁਤ ਪੈ ਗਿਆ ਜੀ। ਅਜੇ ਤਾਂ ਜਮ ਜਮ ਸੀਐਮ ਬਣੋ, ਦੁਬਾਰੇ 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 ਬਣੋ ਸਰ। ਐਮਐਲ
ਨਮਸਕਾਰ।
ਸਤਿ ਸ਼੍ਰੀ ਅਕਾਲ ਸਰ।
ਜੀ ਜੀ।
ਕਿਵੇਂ ਸੇ, ਠੀਕ ਹੈ?
ਤਾਂ ਕਿੰਨਾ ਕੁ ਐਵਰੇਜ ਹੋ ਜਾਂਦੀ ਹੈ ਰਜਿਸਟਰੀ?
ਸਰ, ਸੌ ਦੇ ਅਰਾਊਂਡ ਹੋ ਜਾਂਦੀ ਹੈ ਜੀ।
ਅੱਛਾ, ਤੇ ਕੋਈ ਇਹਨਾਂ ਦਾ ਤਹਿਸੀਲਦਾਰਾਂ ਦੀ ਸਟ੍ਰਾਈਕ ਸਟਰੂਕ ਦਾ ਕੋਈ ਫਰਕ ਤਾਂ ਨਹੀਂ ਪਿਆ?
ਨਹੀਂ ਸਰ।
ਤੁਹਾਨੂੰ ਆਥੋਰਾਈਜ਼ ਕਰ
ਵਧੀਆ ਪੇਸ਼ ਹੋ ਰਹੇ ਨੇ ਜੀ, ਕਰ ਰਹੇ ਹਾਂ ਜੀ।
ਫਰਦ ਕੇਂਦਰ ਜਾਂ ਕੋਈ ਹੋਰ?
ਹਾਂਜੀ, ਫਰਦ ਕੇਂਦਰ ਚੱਲ ਰਹੇ ਨੇ ਜੀ।
ਚੱਲ ਰਿਹਾ ਨਾ?
ਹਾਂਜੀ।
ਇਹ ਕੀ ਹੈ? ਇਹ ਕੀ ਹੈ?
ਸਰ, ਦਸਤਖਤ ਅੰਗੂਠੇ ਕਰਾਣੇ ਪਾਰਟੀਆਂ ਦੇ ਸਰ।
ਹੈਂ?
ਇੱਥੇ ਜਿਹੜੀ ਫੋਟੋ ਹੋ ਜਾਂਦੀ ਹੈ ਸਰ, ਇੱਥੇ ਆ ਕੇ ਫਿਰ ਜਿਹੜਾ ਸਾਡਾ ਸੇਵਾਦਾਰ ਦਸਤਖਤ ਅੰਗੂਠੇ ਕਰਾਉਂਦੇ ਸਰ।
ਅੱਛਾ, ਇੱਥੇ ਕਰਾਓ।
ਜੀ ਜੀ ਸਰ। ਜਿੱਦਾਂ ਇਹ ਆ ਗਏ ਸਰ, ਹੁਣ ਇਹ ਦਸਤਖਤ ਅੰਗੂਠੇ ਹੋਣਗੇ ਸਰ ਸਾਰੀ ਪਾਰਟੀਆਂ ਦੇ, ਫਿਰ ਸਬ ਰਜਿਸਟਰ ਆ ਸਰ।
ਅੱਛਾ ਅੱਛਾ।
ਜੀ ਸਰ।
ਕਿੰਨੇ ਕੁ ਐਵਰੇਜ ਹੋ ਜਾਂਦੀ ਹੈ? ਸੌ?
ਅਹ ਸਰ ਹਾਂਜੀ, ਅੱਸੀ ਸੌ ਅੱਸੀ ਨੱਬੇ ਹੋ ਜਾਂਦੀ ਹੈ।
ਅੱਸੀ ਨੱਬੇ ਪਰ ਡੇ ਹੋ ਜਾਂਦੀ। Good luck.
ਆਰਾਮ ਸੇ।
ਠੀਕ ਹੈ। ਫਰਦ ਫਰਦ ਹੈ ਫਰਦ ਕੇਂਦਰ ਹੈ ਨਾ? ਅੱਛਾ, ਇਹਨੂੰ ਹੀ ਫਰਦ ਕੱਢ ਰਹੇ।
ਹਾਂਜੀ, ਫਰਦ ਕੱਟ ਰਹੀ ਹੈ। ਇਹ ਕਿਊ ਆਰ ਕੋਡ ਵਾਲੀ ਚੱਲ ਰਹੀ ਜੀ, ਹੁਣ ਇਹ ਚਲਾਈਏ ਜੀ।
ਹਾਂ, ਕੱਢੋ ਕੱਢੋ ਫਿਰ।
ਹਾਂਜੀ। ਸਰ, ਸਾਈਟ ਥੋੜ੍ਹੀ ਜਿਹੀ ਸਲੋ ਚੱਲ ਰਹੀ ਜੀ ਹੁਣੇ ਪੰਜ ਕੁ ਮਿੰਟ ਤੋਂ ਨਾ ਜੀ।
ਅੱਜ ਅੱਜ ਮੈਂ ਅਹ, ਜ਼ੀਰਕਪੁਰ ਤਹਿਸੀਲ ਦੇ ਵਿੱਚ ਆਇਆ। ਇਸ ਤੋਂ ਪਹਿਲਾਂ ਮੈਂ ਖਰੜ ਤੇ ਬਨੂੜ ਤਹਿਸੀਲ 'ਚ ਜਾ ਚੁੱਕਿਆ। ਬਹੁਤ ਸਾਰੇ ਪੱਤਰਕਾਰ ਮੈਨੂੰ ਲੱਗਦਾ ਨਾਲ ਹੀ ਫੋਲੋ ਕਰ ਰਹੇ ਹੋ। ਅੱਜ ਰੈਵਨਿਊ ਅਧਿਕਾਰੀਆਂ ਨੇ ਕੋਈ ਸਮੂਹਿਕ ਛੁੱਟੀ ਦਾ ਐਲਾਨ ਕੀਤਾ ਕਿ ਸਾਡੇ ਕੁਝ ਭ੍ਰਿਸ਼ਟਾਚਾਰੀ ਸਾਥੀ ਜਿਹੜੇ ਨੇ ਉਹਨਾਂ ਦੇ ਹੱਕ 'ਚ। ਭ੍ਰਿਸ਼ਟਾਚਾਰ ਕਿਸੇ ਨੂੰ ਵੀ ਅਲਾਉ ਨਹੀਂ ਕਰਾਂਗੇ, ਉਹ ਚਾਹੇ ਸਾਡਾ ਘਰ ਦਾ ਹੋਵੇ, ਸਕਾ ਹੋਵੇ, ਤੇ ਪਰ ਕਿਸੇ ਨੂੰ ਇਹ ਵੀ ਨਹੀਂ ਅਸੀਂ ਅਹਿਸਾਸ ਹੋਣ ਦੇਵਾਂਗੇ ਕਿ ਜੇ ਤੇਰੇ ਸਾਈਨ ਹੋਣ ਲੱਗੇ ਤੂੰ ਰੱਬ ਨਹੀਂ ਬਣ ਗਿਆ। ਫਿਰ ਇੱਥੇ ਬਹੁਤ ਬੰਦੇ ਆ ਜਿਹੜੇ ਆਪਣੇ ਆਪ ਨੂੰ ਰੱਬ ਬਣਨ ਦਾ ਵਹਿਮ ਪਾਲੀ ਬੈਠੇ ਆ। ਮੈਂ ਉਹਨਾਂ ਨੂੰ ਕਹਿਣਾ ਕਿ ਖੁਸ਼ਫਹਿਮੀ ਜਾਂ ਗਲਤਫਹਿਮੀ ਆਪਣੇ ਦਿਲ ਚੋਂ ਕੱਢ ਦੋ। ਸਰਕਾਰ ਜਿਹੜੀ ਹੈ ਉਹ ਇਮਾਨਦਾਰ ਹੈ। ਸਰਕਾਰ ਦਾ ਮੁਖੀਆ ਤਿੰਨ ਸਾਲ ਹੋ ਗਏ ਲਗਭਗ, ਕੋਈ ਇੱਕ ਰੁਪਈਏ ਦਾ ਇਲਜ਼ਾਮ ਮੇਰੇ ਤੇ ਲਾ ਦਿਓ, ਪਰ ਮੈਂ ਲੋਕਾਂ ਨੂੰ ਖੱਜਲ ਖੁਆਰ ਨਹੀਂ ਹੋਣ ਦੇਵਾਂਗਾ। ਉਹਨਾਂ ਨੂੰ ਐਂ ਲੱਗਦਾ ਜੇ ਅਸੀਂ ਨਹੀਂ ਆਵਾਂਗੇ ਨਾ, ਸ਼ਾਇਦ ਲੋਕਾਂ ਨੂੰ ਪ੍ਰੋਬਲਮ ਆਊਗੀ, ਲੋਕਾਂ ਨੂੰ ਕਚਹਿਰੀਆਂ 'ਚ ਰਜਿਸਟਰੀਆਂ ਨਹੀਂ ਹੋਣਗੀਆਂ, ਤਾਂ ਫਿਰ ਲੋਕ ਜਿਹੜੇ ਨੇ ਉਹ ਤੰਗ ਹੋਣਗੇ, ਤਾਂ ਫਿਰ ਲੋਕ ਸਰਕਾਰ ਨੂੰ ਕਹਿਣਗੇ, ਤਾਂ ਫਿਰ ਸਰਕਾਰ ਸਾਡੀ ਗੱਲ ਸੁਣੂਗੀ। ਇਹਦਾ ਮਤਲਬ ਬਲੈਕਮੇਲਿੰਗ ਤੁਹਾਡੇ ਬਿਨਾਂ ਵੀ ਸਰ ਸਕਦਾ। ਮੈਂ ਸਾਰਿਆਂ ਨੂੰ ਕਹਿਣਾ, ਸਮੂਹਿਕ ਛੁੱਟੀ ਲਈ ਹੈ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਛੁੱਟੀਆਂ ਮੁਬਾਰਕ। ਜਾਓ ਸ਼ਿਮਲੇ ਜਾਓ, ਮਨਾਲੀ ਜਾਓ, ਜਿੱਥੇ ਮਰਜ਼ੀ ਜਾਓ, ਤੁਹਾਡੇ ਆਉਂਦਿਆਂ ਤੱਕ ਅਸੀਂ ਨਵੇਂ ਬੰਦੇ ਰੱਖ ਲਾਂਗੇ।